ਅੱਛਾ, ਦਾੜ੍ਹੀ 'ਚ ਆ ਗਏ ਧੌਲੇ, ਹੋ ਗਏ ਆ ਕੰਨਾਂ ਤੇ ਬੋਲੇ, ਮੂੰਹ ਦੇ ਵਿੱਚ ਰਹੇ ਨਾ ਦੰਦ, ਹੋ ਗਈ ਆ ਨਿਗਾਹ ਵੀ ਬੰਦ, ਸਰੀਰ ਦੇ ਵਿੱਚ ਰਹੀ ਨਾ ਰੱਤ, ਸੁੱਕ ਗਏ ਨੇ ਆ ਸੋਹਣੇ ਪੱਟ, ਹੱਥਾਂ ਤੇ ਪੈ ਗਏ ਵੱਟ, ਸਰੀਰ ਦੇ ਸਾਰੇ ਢਿੱਲੇ ਹੋ ਗਏ ਨੇ ਨੱਟ। ਹੁਣ ਗੋਡੇ ਹੁੰਦੇ ਨੇ ਪੀੜ, ਹੁਣ ਦੁਖਦਾ ਸਾਰਾ ਸਰੀਰ, ਹੁਣ ਅੱਖਾਂ ਚੋਂ ਪਾਣੀ ਵਗਦਾ, ਹੁਣ ਇਹ ਬਾਪੂ ਘਰਦਿਆਂ ਨੂੰ ਚੰਗਾ ਹੀ ਨਹੀਂ ਲੱਗਦਾ। ਹੁਣ ਬਾਪੂ ਦੇ ਪੱਲੇ ਰਹੀ ਨਾ ਪੰਜੀ, ਹੁਣ ਬਾਪੂ ਦੀ ਡੰਗਰਾਂ ਦੀ ਹਵੇਲੀ 'ਚ ਡਾਹ ਦਿੱਤੀ ਮੰਜੀ। ਹੁਣ ਬਾਪੂ ਆ ਫੜ ਲਈ ਹੱਥ 'ਚ ਖੂੰਡੀ, ਉਹ ਕਦੇ ਬਾਪੂ ਤੇ ਜਵਾਨੀ ਬੜੀ ਹੁੰਦੀ। ਹੁਣ ਰਹਿੰਦਾ ਸੀ ਬਾਪੂ ਖੰਘਦਾ, ਸਾਰੀ ਰਾਤ ਰਹਿੰਦਾ ਪਾਣੀ ਮੰਗਦਾ। ਹੁਣ ਗਲਾ ਬਾਪੂ ਦਾ ਸੁੱਕਦਾ ਤੇ ਸਾਰੀ ਰਾਤ ਰਹਿੰਦਾ ਥੁੱਕਦਾ। ਘਰ ਦੇ ਨੇ ਬੁੱਢਾ ਨਹੀਂ ਜੀ ਮੁੱਕਦਾ। ਵੇਖੋ ਇਹ ਕੀ ਚੱਲ ਗਿਆ ਜਾਦੂ ਓਏ, ਸੌ ਜੀਆਂ ਦਾ ਬਾਪੂ ਅੱਜ ਹੋ ਗਿਆ ਵਾਧੂ ਓਏ। ਹੁਣ ਬਾਪੂ ਦੇ ਹੋ ਗਿਆ ਤੇ ਪੂਰਾ, ਤੇ ਪੁੱਤਰਾਂ ਨੇ ਮੱਲ ਲਿਆ ਭੂਰਾ। ਹੁਣ ਨੂੰਹਾਂ ਲੱਗਣ ਦੇਣ ਨਾ ਅੱਡਾ, ਕਹਿੰਦੇ ਆ ਬਾਪੂ ਨੂੰ ਕਰਨਾ ਵੱਡਾ। ਹੁਣ ਬਾਪੂ ਦਾ ਕਰਕੇ ਸੰਸਕਾਰ ਤੇ ਪੁੱਤਰਾਂ ਨਾਲ ਸੋਚਿਆ ਵਾਰ, ਪੀ ਕੇ ਫਿਰ ਚਾਹ ਦੀ ਗਲਾਸੀ, ਫਿਰ ਲੈਂਦੇ ਨੇ ਬਾਪੂ ਦੇ ਸੰਦੂਕ ਦੀ ਤਲਾਸ਼ੀ। ਫਿਰ ਫੋਲਦੇ ਨੇ ਉਹਦਾ ਸਾਰੇ ਹੀ ਅੰਦਰ, ਸੱਚੀਆਂ ਗੱਲਾਂ ਕਹਿੰਦਾ ਠਸਕਾ ਮੀਰਾਂ ਜੀ ਵਾਲਾ ਗਿੰਦਰ। ਉਹ ਜਿਉਂਦੇ ਨੂੰ ਬਾਪੂ ਨੂੰ ਪੈਂਦੇ ਹਨ ਧੱਕੇ, ਕਹਿੰਦੇ ਹਨ ਰੱਬ ਇਹਨੂੰ ਛੇਤੀ ਚੱਕੇ। ਤੇ ਉਹਨਾਂ ਮਰੇ ਨੂੰ ਖਵਾਉਂਦੇ ਨੇ ਘਿਓ, ਤੇ ਨਾਲੇ ਪੈਂਦੇ ਨੇ ਉੱਤੋਂ ਵੀ ਰੋ। ਹੁਣ ਨੂੰਹਾਂ ਵੀ ਵੈਣ ਪਾਉਂਦੀਆਂ, ਹੁਣ ਲੰਮੀਆਂ ਨੀ ਹਿੱਕਾਂ ਲਾਉਂਦੀਆਂ, ਹੁਣ ਰੋਂਦੀਆਂ ਨੀ ਮਾਰ ਦਵੱਥੜ, ਪਰ ਉੱਤੋਂ ਨਾ ਡਿੱਗਣ ਅੱਥਰ, ਉਹ ਸੁੱਕਾ ਹੀ ਰੋਂਦੀਆਂ ਨੇ। ਹੁਣ ਪੱਟਾਂ ਤੇ ਕਰਨ ਪਟਾਈ ਤੇ ਛਾਤੀ ਤੇ ਦਰੁਬੜੀ ਲਾਈ, ਹੁਣ ਗੱਲ੍ਹਾਂ ਤੇ ਲਾਉਂਦੀਆਂ ਨੇ ਤੌਣੀ, ਕਹਿੰਦੇ ਨੇ ਹਾਏ ਵਰਤ ਗਈ ਹੋਣੀ। ਉਹ ਰੱਜ ਕੇ ਤੇ ਪੀਂਦੀਆਂ ਨੇ ਚਾਹ ਓਏ, ਉਹ ਰੋਟੀ ਵੀ ਲੈਂਦੀਆਂ ਰੱਜ ਕੇ ਖਾ ਓਏ, ਉਹ ਜਾਂਦੀਆਂ ਫਿਰ ਉਸੇ ਖਾੜੇ 'ਚ ਹੀ ਆ ਓਏ। ਫਿਰ ਉੱਥੇ ਇੱਕ ਆਣ ਕੇ ਵੈਣ ਚੁੱਕਦੀ, ਦੂਜੀ ਨੀ ਫਿਰ ਉੱਥੇ ਰੁਕਦੀ, ਫਿਰ ਲਾਂਦੀਆਂ ਨੇ ਵੱਖ ਵੱਖ ਤਰਜ਼ਾਂ, ਕਹਿੰਦੇ ਨੇ ਹਾਏ ਤੇਰੀ ਆਈ ਮੈਂ ਮਰ ਜਾਂ। ਫਿਰ ਵੈਣ ਪਾਉਂਦੀ, ਫਿਰ ਵੈਣ ਵੀ ਪਾਉਂਦੀਆਂ ਜਿਵੇਂ ਕੋਈ ਪਾਏ ਬੋਲੀਆਂ। ਛੱਡ ਗਿੰਦਰ ਸਿੰਘਾ ਤੂੰ ਕਿਹਨੂੰ ਲਿਖਾ ਲਈਆਂ ਨੇ ਨਸ਼ੇ ਵਾਲੀਆਂ ਗੋਲੀਆਂ, ਮੈਂ ਕਿਹੜੇ ਖਾਧੀਆਂ ਨੇ। ਹਾਂ।